ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੇ ਕੱਲ੍ਹ ਯਾਨੀ ਕਿ ਅਗਲੇ 48 ਘੰਟਿਆਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਸਕਰੀਨ ਦੇ ਉੱਤੇ ਤੁਹਾਡੇ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਨੇ। ਪੰਜਾਬ ਦੀ ਗੱਲ ਕਰੀਏ ਜੀ, ਹਰਿਆਣੇ ਦੀ ਗੱਲ ਕਰੀਏ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਫਿਲਹਾਲ ਜਿਹੜਾ ਮੌਸਮ ਹੈ ਠੀਕ ਠਾਕ ਬਣਿਆ ਹੋਇਆ ਜੀ। ਹਲਕੀ ਬੱਦਲਵਾਈ ਜਿਹੜੀ ਹੈ ਦੋਨਾਂ ਸੂਬਿਆਂ ਦੇ ਵਿੱਚ ਬਣੀ ਹੋਈ ਹੈ। ਪੰਜਾਬ ਦੀ ਗੱਲ ਕਰੀਏ ਜੀ, ਆਉਣ ਵਾਲੇ ਜਿਹੜੇ 3-4 ਘੰਟੇ ਹੋਣਗੇ ਤੇ ਮੀਂਹ ਦੀਆਂ ਸੰਭਾਵਨਾਵਾਂ ਜਿਹੜੀਆਂ ਨੇ ਬਣ ਰਹੀਆਂ ਨੇ। ਇੱਕ ਪੱਛਮੀ ਸਿਸਟਮ ਜਿਹੜਾ ਪੂਰੀ ਤਰ੍ਹਾਂ ਐਕਟਿਵ ਹੈ ਤੇ ਇਹਦੇ ਸਦਕਾ ਅੱਜ ਤੇ ਕੱਲ੍ਹ ਇਹ ਪੰਜਾਬ ਤੇ ਹਰਿਆਣੇ ਨੂੰ ਪ੍ਰਭਾਵਿਤ ਕਰ ਸਕਦਾ ਹੈ ਜੀ। ਹਲਕੇ ਤੋਂ ਦਰਮਿਆਨੇ ਮੀਂਹ ਦੇ ਅਲਰਟ ਨੇ। ਖਾਸ ਕਰ ਜਿਹੜੇ ਜ਼ਿਲ੍ਹੇ ਪ੍ਰਭਾਵਿਤ ਹੋ ਸਕਦੇ ਆ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ ਔਰ ਜਿਹੜੇ ਆਪਣੇ ਸਰਹੱਦੀ ਜ਼ਿਲ੍ਹੇ ਆ ਜੀ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਤਰਨਤਾਰਨ ਸਾਹਿਬ ਔਰ ਆਪਣੇ ਕੁਛ ਜਿਹੜੇ ਜਲੰਧਰ, ਕਪੂਰਥਲਾ ਦੇ ਖੇਤਰ ਤੇ ਆਪਣੇ ਲੁਧਿਆਣਾ ਸਾਈਡ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਬਰਨਾਲਾ, ਮਾਨਸਾ, ਸੰਗਰੂਰ ਦੇ ਕੁਛ ਖੇਤਰ ਔਰ ਆਪਣੇ ਚੰਡੀਗੜ੍ਹ, ਮੋਹਾਲੀ, ਡੇਰਾਬੱਸੀ ਸਾਈਡ ਕਿਤੇ ਕਿਤੇ ਜਿਹੜੀ ਆ ਹਲਕੀ ਕਿਣਮਿਣ ਹੋ ਸਕਦੀ ਹੈ ਤੇ ਇਹਦੇ ਚੱਲਦੇ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਸੰਭਾਵਨਾਵਾਂ ਜਿਹੜੀਆਂ ਨੇ ਬਣ ਗਈਆਂ ਨੇ ਤੇ ਇਹਦਾ ਸਿਸਟਮ ਦਾ ਅਸਰ ਹੈ ਜਿਹੜਾ ਜੀ ਕੱਲ੍ਹ ਤੱਕ ਬਣਿਆ ਰਹਿ ਸਕਦਾ ਇਸੇ ਤਰ੍ਹਾਂ ਤੇ ਬੱਦਲਵਾਈ ਜਿਹੜੀ ਹੈ ਕੱਲ੍ਹ ਸ਼ਾਮ ਤੱਕ ਇਸੇ ਤਰ੍ਹਾਂ ਬਣੀ ਰਹਿ ਸਕਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਮੌਸਮ ਆਪਣਾ ਸਾਫ਼ ਹੋ ਜਾਏਗਾ। ਤੇ ਦੂਜੇ ਪਾਸੇ ਜਿਹੜਾ ਹੈ ਜੀ ਸੰਘਣੀ ਧੁੰਦ ਦਾ ਅਲਰਟ ਹੈ ਜਿਹੜਾ ਜਾਰੀ ਕੀਤਾ ਗਿਆ ਹੈ ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਆਉਣ ਵਾਲੇ ਜਿਹੜੇ 96 ਘੰਟੇ ਹੋਣਗੇ, ਸੰਘਣੀ ਧੁੰਦ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇਗੀ। ਅੱਜ ਦੀ ਗੱਲ ਕਰੀਏ ਤੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਹੈ। ਹਾਲਾਂਕਿ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਧੁੱਪ ਚੜ੍ਹ ਗਈ ਹੈ ਜੀ ਤੇ ਬਾਕੀ ਜਿੱਥੇ ਜਿੱਥੇ ਬੱਦਲਵਾਈ ਹੈ ਉੱਥੇ ਹਾਲੇ ਨਾਲ ਸੰਘਣੀ ਧੁੰਦ ਵੀ ਹੈ। ਇਸ ਲਈ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਆਪਣਾ ਧਿਆਨ ਰੱਖੋ। ਖਾਸ ਕਰ ਜਿਹੜੇ ਵਾਹਨਾਂ 'ਤੇ ਸਫ਼ਰ ਕਰਦੇ ਆ ਲੋਕ, ਉਹ ਆਪਣਾ ਬਹੁਤ ਧਿਆਨ ਰੱਖਣ ਤੇ ਸੰਘਣੀ ਧੁੰਦ ਆ ਜਿਹੜੀ ਅਗਲੇ ਆਉਣ ਵਾਲੇ 3-4 ਦਿਨਾਂ ਦੇ ਦੌਰਾਨ ਵੇਖਣ ਨੂੰ ਮਿਲਦੀ ਰਹੇਗੀ। ਤੇ ਫਿਲਹਾਲ ਇਹ ਜਿਹੜਾ ਸਿਸਟਮ ਹੈ ਜੀ ਮੀਂਹ ਦੇ ਕੇ ਜਾਏਗਾ। ਹਲਕੀ ਮੀਂਹ ਦੀਆਂ ਉਮੀਦਾਂ ਜ਼ਿਆਦਾਤਰ ਪੰਜਾਬ ਦੇ ਵਿੱਚ ਬਣ ਰਹੀਆਂ ਨੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।